ਨਸ਼ੇ ਵਿੱਚ ਧੁੱਤ ਹੋਏ ਪੁਲਿਸ ਮੁਲਾਜ਼ਮ ਦੀ ਇਹ ਵੀਡੀਓ Moga ਦੇ ਕੋਰਟ ਕੰਪਲੈਕਸ ਦੇ ਬਾਹਰ ਦੀ ਹੈ, ਜਿਸ ਨੇ ਕਿ ਖਾਕੀ ਵਰਦੀ ਨੂੰ ਦਾਗ ਦੇ ਨਾਲ-ਨਾਲ ਪੁਲਿਸ ਪ੍ਰਸ਼ਾਸਨ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਖੜਾ ਕਰ ਦਿੱਤਾ ਹੈ। ਵੀਡੀਓ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਇਹ ਪੁਲਿਸ ਮੁਲਾਜ਼ਮ ਲੜਖੜਾਉਂਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਇਸਨੇ ਕੋਈ ਨਸ਼ਾ ਕੀਤਾ ਹੋਇਆ ਹੈ। ਇਸ ਤੋਂ ਪਹਿਲਾਂ ਅੱਗੇ ਵਧੀਏ, ਆਓ ਤੁਹਾਨੂੰ ਦਿਖਾਉਂਦੇ ਹਾਂ ਇਹ ਪੂਰੀ ਵੀਡੀਓ ਜੋ ਕਿ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ।
ਮੈਂ ਤਾਂ ਇਹਨੂੰ ਫੋਨ ਕਿਹਾ ਵੀ ਇਹ ਨਾ ਆਏ।
ਬਹਿ ਜਾ ਤੂੰ, ਉਹ ਬਹਿ ਜਾ।
ਨਾ ਯਾਰ,
ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕੀ ਯਾਰ ਮੈਂ ਅੱਗੇ ਕਹੇ ਵਰਦੀ ਦੇ ਵਿੱਚ ਭੈਣ ਨਾ ਪੀ ਨਾ ਪੀ, ਤੂੰ ਉਲਟਾ ਗਲ ਪਈ ਆ। ਫਿਰ ਉਹ ਸ਼ਰਮ ਵਾਲਾ ਬੰਦੇ Punjab ਮੰਨਿਆ ਕਰੋ ਯਾਰ।
ਹੱਥ ਨਹੀਂ ਲਾਉਣਾ ਮੈਨੂੰ।
ਉਹ ਲੋ,
ਡਿਊਟੀ ਕਰ।
ਡਿਊਟੀ, ਮੈਂ ਡਿਊਟੀ ਤੈਨੂੰ ਪਤਾ ਮੈਂ ਕੌਣ ਆ? ਫੇਰ ਫੇਰ ਤੂੰ ਹੱਥ ਕਿਵੇਂ ਲਾਉਣ ਲੱਗਿਆ ਮੈਨੂੰ? ਪਿੱਛੋਂ ਗੱਲ ਕਰ ਮੇਰੇ ਨਾਲ, ਪਿੱਛੋਂ ਹੋ ਕੇ ਗੱਲ ਕਰ ਮੇਰੇ ਨਾਲ ਯਾਰ।
ਮੈਂ ਅੱਗੇ ਵੀ ਇਹਨੂੰ ਪਹਿਲਾਂ ਕਿਹਾ ਸੀ, ਮੈਂ ਕਿਹਾ ਭਾਈ ਸਾਹਿਬ ਵੀ ਯੂਨੀਫਾਰਮ
ਫੇਰ ਉਹੀ ਗੱਲ ਹੀ ਯਾਰ, ਤੈਨੂੰ ਕਿ ਮੈਨੂੰ ਹੱਥ ਨਾ ਲਾ, ਪਰ ਉਹ ਗੱਲ ਕਰ, ਮੈਂ ਤੇਰੇ ਨਾਲ ਗੱਲ ਨਹੀਂ ਕਰਨੀ।
ਐਕਸੀਡੈਂਟ ਜਿਹਾ ਹੋਇਆ ਹੈ, ਦਿਮਾਗੀ ਅਪਸੈਟ ਜਿਹਾ।
ਲਗਮੰਡ ਆਓ ਮਰ ਮਰ।
ਤੂੰ ਆਪਦਾ ਜਾ ਕੇ ਉੱਥੇ ਬਹਿ ਜਾ ਨਾ।
ਮੈਂ।
ਠੀਕ ਹੈ, thank you. Legal authority ਆ ਸਾਡੇ ਕੋਲ, ਚੈਨਲ ਦੀ ਵੀ ਆ ਲੋ।
ਤਾਂ ਦੇਖੀ ਤੁਸੀਂ ਇਹ ਵੀਡੀਓ ਕਿ ਕਿਵੇਂ Punjab ਪੁਲਿਸ ਦਾ ਇਹ ਮੁਲਾਜ਼ਮ ਡਿਊਟੀ ਦੌਰਾਨ ਨਸ਼ੇ ਦੇ ਵਿੱਚ ਧੁੱਤ ਹੋਇਆ ਪਿਆ ਹੈ। ਇਸ ਪੂਰੇ ਮਾਮਲੇ ਬਾਰੇ ਜਦੋਂ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣੋ।
ਹੁਣੇ ਮੇਰੇ ਮਾਮਲਾ ਧਿਆਨ 'ਚ ਆਇਆ ਹੈਗਾ ਵੀ ਇੱਕ ਮੁਲਾਜ਼ਮ ਨੇ ਉੱਥੇ ਕੋਰਟ ਕੰਪਲੈਕਸ 'ਤੇ ਦਾਰੂ ਪੀਤੀ ਸੀਗੀ। ਅਸੀਂ ਉਹਨੂੰ ਵੈਰੀਫਾਈ ਕਰਕੇ ਉਹਦੇ ਖਿਲਾਫ ਵਿਭਾਗੀ ਕਾਰਵਾਈ ਆਰੰਭ ਕਰਾਂਗੇ, ਅਫਸਰ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆ। ਨਹੀਂ, ਅਸੀਂ ਟਰੇਸ ਕਰ ਰਹੇ ਹਾਂ, ਜਲਦੀ ਟਰੇਸ ਕਰਕੇ ਤੁਹਾਨੂੰ ਦੱਸ ਦਿੰਦੇ ਹਾਂ।
ਇਸ ਘਟਨਾ ਤੋਂ ਬਾਅਦ ਹੁਣ ਸਵਾਲ ਇਹ ਪੈਦਾ ਹੋ ਰਿਹਾ ਹੈ ਕਿ ਜੇਕਰ ਨਸ਼ੇੜੀਆਂ ਨੂੰ ਫੜਨ ਵਾਲੀ Punjab ਪੁਲਿਸ ਖੁਦ ਹੀ ਨਸ਼ੇ ਦੇ ਵਿੱਚ ਧੁੱਤ ਰਹੇਗੀ ਤਾਂ ਹੋ ਸਕਦਾ ਹੈ ਕਿ Punjab ਨੂੰ ਨਸ਼ਾ ਮੁਕਤ ਦੇਖਣ ਦਾ ਸੁਪਨਾ ਇੱਕ ਸੁਪਨਾ ਹੀ ਰਹਿ ਜਾਏ। Moga ਤੋਂ ਜੋਗਿੰਦਰ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।